ਚਲੋ, ਇਹਨਾਂ ਦੀ ਗੱਡੀ ਵਿੱਚ ਕਲਾਸ ਲਵਾਉਣ ਲੱਗੇ ਆ। ਪਿੱਛੇ ਦੇਖਿਓ, ਰੋਡ ਖਾਲੀ ਆ। ਤੋਰੋ ਗੱਡੀ। ਕੀ ਨਾਮ ਆਪਣਾ?
ਆਦਿੱਤਿਆ।
ਹਾਂਜੀ, ਆਪਾਂ ਅਦਿੱਤਿਆ ਦੀ ਟਰਾਈ ਲਵਾਉਣ ਲੱਗੇ ਆ ਸਵਿਫਟ, ਆਪਣੀ ਕਿਹੜੀ ਗੱਡੀ, ਡਿਜ਼ਾਇਰ ਹਨਾ? ਡਿਜ਼ਾਇਰ ਗੱਡੀ ਵਿੱਚ, Swift Dzire ਗੱਡੀ ਆ ਤੇ ਕਲਾਸ ਲਵਾਉਣ ਲੱਗੇ ਆ। ਡੇ ਇਹਨਾਂ ਨੂੰ ਅੱਜ ਹੈਗਾ ਚੌਥਾ ਡੇ ਆ ਨਾ ਆਪਾਂ ਨੂੰ, ਚੌਥਾ ਡੇ ਆ। ਪਿੱਛੇ ਦੇਖਿਓ, ਇੱਧਰ ਨੂੰ ਮਾੜੀ ਮਾੜੀ ਗੱਡੀ ਮੂਵ ਕਰੋ। ਹਾਂ, ਕਰੋ ਮਾੜੀ ਮਾੜੀ ਮੂਵ ਕਰ ਲਓ, ਹੁਣੇ ਕਰ ਲਓ, ਹੁਣੇ ਕਰ ਲਓ, ਹੁਣੇ ਕਰ ਲਓ ਮਾੜੀ ਮਾੜੀ। ਆਟੋ ਪਿੱਛੇ ਆ। ਹੁਣ ਆਹ ਲਾਈਨ ਦੇ ਵਿੱਚ ਗੱਡੀ ਆਪਾਂ ਰੱਖਣੀ ਆ, ਠੀਕ ਆ। ਬਾਕੀ ਇਹਨੂੰ ਵੀ ਓਵਰਟੇਕ ਕਰਨਾ ਆ, ਪਿੱਛੇ ਦੇਖ ਕੇ ਓਵਰਟੇਕ ਕਰਨਾ। ਜੇ ਜਗ੍ਹਾ ਹੈਗੀ ਤਾਂ ਕਰ ਲਿਓ ਓਵਰਟੇਕ, ਨਹੀਂ ਜਗ੍ਹਾ ਹੈਗੀ ਉਹਦੇ ਪਿੱਛੇ ਰੱਖਣੀ ਆ ਗੱਡੀ। ਉਹਦਾ ਹੋ ਜਾਣਾ ਓਵਰਟੇਕ। ਮਾੜੀ ਮਾੜੀ ਇੱਧਰ ਨੂੰ ਗੱਡੀ ਮੂਵ ਕਰ ਲਓ। ਚਲੋ, ਤੇ ਅੱਜ ਦੀ ਕਲਾਸ ਇਹਨਾਂ ਦੀ ਲਵਾਉਣੀ ਆ ਹਰਿਗੋਬਿੰਦ ਨਗਰ ਤੇ ਬੰਗਾ ਰੋਡ ਤੇ। ਪਹਿਲਾਂ ਇਹਨਾਂ ਦੀ ਕਲਾਸ ਲਵਾਈ ਸੀਗੀ ਹਾਈਵੇ ਤੇ, ਪਹਿਲਾਂ ਮੋੜਾਂ ਦੀ ਵੀ ਪ੍ਰੈਕਟਿਸ ਕਰਾਈ ਸੀਗੀ ਤੇ ਅੱਜ ਟ੍ਰੈਫਿਕ ਦੀ ਪ੍ਰੈਕਟਿਸ ਕਰਾਉਣੀ ਆ। ਚਲੋ, ਇੱਥੇ ਲੈਫਟ ਇੰਡੀਕੇਟਰ ਲਾਓ। ਲੈਫਟ ਸ਼ੀਸ਼ਾ ਵੀ ਚੈੱਕ ਕਰਨਾ ਆ, ਕੋਈ ਇਧਰੋਂ ਓਵਰਟੇਕ ਨਾ ਕਰੇ। ਚਲੋ, ਤੀਜਾ ਗੇਅਰ ਲਾਈਏ, ਲੱਗ ਜਾਣਾ ਤੀਸ- ਤੀਸਰਾ ਗੇਅਰ। ਠੀਕ ਹੈ, ਛੱਡੋ ਕਲੱਚ। ਹੂੰ, ਸਹੀ ਹੈ ਤੀਸਰਾ ਗੇਅਰ। ਇੰਡੀਕੇਟਰ ਬੰਦ ਕਰ ਦਿਓ। ਮੋੜ ਕਿੰਨੇ ਗੇਅਰ ਵਿੱਚ ਕੱਟੋਗੇ ਫਿਰ ਤੁਸੀਂ?
ਪਹਿਲਾ ਜਾਂ ਦੂਜਾ ਮੈਕਸਿਮਮ?
ਪਹਿਲੇ 'ਚ ਹੀ ਕੱਟਿਓ, ਕਿਉਂਕਿ ਜਿਹੜੇ ਇਹ ਮੋੜ ਆ ਇੱਥੇ ਹੁਣ ਰਸ਼ ਹੋਣਾ ਆ।
ਪਹਿਲਾ।
ਇਹ ਤੁਸੀਂ ਮੋੜ ਪਹਿਲੇ 'ਚ ਹੀ ਕੱਟਿਓ, ਦੂਸਰੇ 'ਚ ਨਾ ਕੱਟਿਓ, ਕਿਉਂਕਿ ਦੂਸਰੇ ਗੇਅਰ ਵਿੱਚ ਗੱਡੀ ਆਪਣੀ ਤੇਜ਼ ਬਹੁਤ ਹੋ ਜਾਣੀ ਆ, ਕਿਉਂਕਿ ਹਾਫ ਕਲੱਚ ਤੇ ਵੀ ਦੂਸਰੇ ਗੇਅਰ ਵਿੱਚ ਗੱਡੀ ਬਹੁਤ ਤੇਜ਼ ਹੋਣ ਲੱਗ ਪੈਂਦੀ ਹੁੰਦੀ ਆ। ਸਿੱਧੇ ਸਿੱਧੇ ਜਾਣਾ ਹਲੇ ਆਪਾਂ ਇੱਥੋਂ। ਤੁਸੀਂ ਚੌਰਸਤੇ ਨੂੰ ਇੱਧਰ ਵੀ ਦੇਖਣਾ, ਉੱਧਰ ਵੀ ਦੇਖਣਾ। ਬਾਕੀ ਤੁਸੀਂ ਐਕਟਿਵ ਰਹਿਣਾ ਬ੍ਰੇਕ ਲਈ। ਇੱਧਰ ਦੇਖ ਲਈਦਾ, ਉੱਧਰ ਤਾਂ ਖਾਲੀ ਆ, ਇੱਧਰ ਵੀ ਦੇਖ ਲਿਓ। ਚਲੋ, ਖਾਲੀ ਆ। ਬਸ ਕਰਨਾ ਕੁਛ ਨਹੀਂਗਾ, ਬਾਕੀ ਬ੍ਰੇਕ ਦਾ ਬਸ ਮਾਈਂਡ 'ਚ ਰੱਖਣਾ ਆ। ਜੇ ਜਿੱਥੇ ਡਾਊਟ ਲੱਗਦਾ ਗੱਡੀ ਸਲੋ ਕਰ ਲੈਣੀ ਉੱਥੇ, ਜੇ ਰੋਕਣ ਦੀ ਲੋੜ ਹੋਈ ਉੱਥੇ ਗੱਡੀ ਰੋਕ ਲੈਣੀ ਆ। ਇੱਥੋਂ ਗੱਡੀ ਹੁਣ ਆਪਾਂ ਰਾਈਟ ਲੈ ਕੇ ਜਾਣੀ ਆ। ਰਾਈਟ ਇੰਡੀਕੇਟਰ ਲਾਓ, ਰੇਸ ਛੱਡ ਦਿਓ, ਕਲੱਚ ਦਬਾ ਲਓ ਤੇ ਬ੍ਰੇਕ ਲਾਓ ਪਹਿਲਾਂ ਤਾਂ। ਹਾਂ, ਪਹਿਲਾਂ ਬ੍ਰੇਕ ਲਾਓ, ਸਲੋ ਕਰ ਲਓ, ਪਹਿਲਾ ਗੇਅਰ ਲਾ ਲਓ। ਥੋੜੀ ਹੋਰ ਸਲੋ ਕਰੋ, ਥੋੜੀ ਹੋਰ ਸਲੋ, ਥੋੜੀ ਮੇਰੇ ਵੱਲੋਂ ਰੱਖੋ ਗੱਡੀ ਇੱਧਰ। ਉਹ ਅਗਲਾ ਮੋੜ ਕੱਟ ਕਰਨਾ, ਇਹ ਆਉਣ ਲਈ ਹੈ। ਥੋੜੀ ਬ੍ਰੇਕ ਲਾਓ, ਥੋੜੀ ਬ੍ਰੇਕ ਲਾਓ, ਬ੍ਰੇਕ ਲਾਓ ਪਹਿਲਾਂ ਥੋੜੀ। ਠੀਕ ਹੈ। ਆਹ ਮੋੜ, ਆਹ ਜਿਹੜਾ ਮੋੜ ਹੈ ਇਹ ਆਉਣ ਲਈ ਆ, ਉਹ ਅਗਲਾ ਜਾਣ ਲਈ ਆ। ਚਲ ਤੋਰੋ ਗੱਡੀ। ਇੱਧਰ ਵੀ ਚੈੱਕ ਕਰਨਾ ਆ, ਲੈਫਟ ਸਾਈਡ ਤੇ ਵੀ, ਉੱਧਰ ਵੀ ਚੈੱਕ ਕਰਨਾ ਆ। ਹਾਫ ਕਲੱਚ ਰੱਖਣਾ ਆ। ਸ਼ੀਸ਼ਾ ਦੇਖ ਲਿਓ।
ਠੀਕ ਹੈ, ਸਹੀ ਹੈ। ਅੱਗੇ ਜਾ ਕੇ ਗੱਡੀ ਸਟਾਪ ਕਰਨੀ ਪਹਿਲਾਂ ਆਪਾਂ, ਸਿੱਧੀ ਗੱਡੀ ਇੱਦਾਂ ਨਹੀਂ ਲੈ ਜਾਣੀ। ਪਹਿਲਾਂ ਆਪਾਂ ਇੱਧਰੋਂ ਵੀ ਚੈੱਕ ਕਰਨਾ ਰੋਡ ਖਾਲੀ ਹੋਵੇ, ਉੱਧਰੋਂ ਵੀ ਦੇਖਣਾ ਹੈ। ਕਲੱਚ ਦਬਾ ਲਓ ਪਹਿਲਾਂ, ਆਪਾਂ ਗੱਡੀ ਸਟਾਪ ਕਰ ਲੈਂਦੇ ਹਾਂ। ਕਲੱਚ ਦੱਬ ਲਿਓ ਥੋੜ੍ਹੀ ਹੋਰ ਅੱਗੇ ਨੂੰ ਕਰੋ, ਹਲਕੀ ਜਿਹੀ ਹੋਰ ਗੱਡੀ, ਬਸ ਸਟਾਪ ਕਰੋ ਗੱਡੀ ਇੱਥੇ। ਹੁਣ ਇੱਧਰੋਂ ਵੀ ਚੈੱਕ ਕਰ ਲਿਓ ਰੋਡ। ਹਾਂ, ਜਦੋਂ ਗੱਡੀ ਨਿਕਲ ਗਈ ਤੋਰ ਲਿਓ ਗੱਡੀ, ਤੋਰੋ ਗੱਡੀ, ਤੋਰੋ ਗੱਡੀ, ਤੋਰੋ ਗੱਡੀ। ਹਾਂ, ਥੋੜ੍ਹਾ ਕਲੱਚ ਛੱਡਿਓ ਕਿਉਂਕਿ ਬਹੁਤ ਦੂਰ ਹੈ ਟਰੈਕਟਰ ਤੋਂ। ਇੱਦਾਂ ਨਾ ਐਸਟੀਮੇਟ ਲਾ ਲਈਦਾ ਹੁੰਦਾ ਕਿ ਅਗਲਾ ਕਿੰਨੀ ਦੂਰੀ 'ਤੇ ਆ, ਅਗਲਾ ਕਿੰਨੀ ਸਪੀਡ 'ਤੇ ਆਉਂਦਾ ਪਿਆ ਹੈ। ਬਾਕੀ ਜਿੱਥੇ ਲੱਗਦਾ ਦੂਸਰਾ ਗੇਅਰ ਵੀ ਤੁਸੀਂ ਲਾਉਣਾ ਹੈ, ਇੱਧਰ ਵੀ ਦੇਖ ਕੇ। ਠੀਕ ਆ। ਹੌਰਨ ਇੱਧਰ ਮੋੜਾਂ ਦਾ ਵੀ ਖਿਆਲ ਰੱਖਣਾ, ਮੋੜਾਂ ਦਾ ਵੀ ਕੋਈ ਨਾ ਕੋਈ ਆ ਸਕਦਾ ਆ। ਰੱਖ ਲਓ ਆ ਸ਼ੀਸ਼ੇ ਦਾ ਖਿਆਲ ਰੱਖਣਾ, ਸ਼ੀਸ਼ਾ ਨਾ ਲੱਗ ਜਾਵੇ ਜਿਹੜਾ ਲੈਫਟ ਵਾਲਾ ਹੈ। ਤਾਂ ਦੂਸਰਾ ਗੇਅਰ ਤੁਹਾਡਾ ਲੱਗ ਜਾਣਾ, ਲਾ ਲਓ ਦੂਸਰਾ ਗੇਅਰ। ਹੂੰ, ਠੀਕ ਹੈ। ਬਾਕੀ ਇੱਥੇ ਮੋੜ ਘੇੜ ਬਹੁਤ ਆ। ਹੁਣ ਬੱਸ ਰੁਕ ਗਈ ਆ, ਪਹਿਲੇ ਇੱਧਰੋਂ ਦੇਖ ਕੇ ਰੋਡ ਖਾਲੀ ਆ ਜਾਂ ਸਲੋ ਕਰ ਲਿਓ ਗੱਡੀ, ਬੱਸ ਚੱਲ ਪੈਣੀ ਨਹੀਂ ਤਾਂ। ਚਲੋ ਚੱਲ ਪਿਆ, ਸਲੋ ਹੀ ਕਰ ਲਿਓ। ਪਿੱਛੇ ਰੱਖਿਓ ਗੱਡੀ ਹੁਣ ਇਹਦੇ। ਬੱਸ ਵਾਲੇ ਤੋਂ ਇੰਨੀ ਕੁ ਸਪੇਸ ਬਣਾ ਕੇ ਰੱਖਿਓ, ਕਿਉਂਕਿ ਜਿੱਦਾਂ ਹੁਣ ਇਹਨਾਂ ਨੇ ਸਵਾਰੀਆਂ ਚੱਕਣੀਆਂ ਹੁੰਦੀਆਂ ਜਾਂ ਲਾਹੁਣੀਆਂ ਹੁੰਦੀਆਂ, ਇਹਨਾਂ ਨੇ ਬ੍ਰੇਕ ਲਾਉਣ ਲੱਗ ਪੈਣੀ ਫਿਰ ਮੂਹਰੇ। ਆਟੋ ਵਾਲਿਆਂ ਦਾ ਤਾਂ ਜਾਣੀ ਕਿ ਕੁਛ ਪਤਾ ਹੀ ਨਹੀਂ ਹੁੰਦਾ, ਜਿਹੜੀਆਂ ਆਟੋ ਹੁੰਦੀਆਂ ਆ ਉਹਨਾਂ ਨੇ ਤਾਂ ਜਾਣੀ ਕਿ ਸਵਾਰੀ ਦੇਖ ਕੇ ਨਾਲੇ ਰੋਕ ਦੇਣੀ ਉੱਥੇ ਹੀ। ਸਲੋ ਸਲੋ ਥੋੜ੍ਹੀ ਜਿਹੀ, ਜੇ ਗੱਡੀ ਜ਼ਿਆਦਾ ਕੋਲ ਜਾਊਗੀ ਕਲੱਚ ਦਬਾ ਕੇ ਥੋੜ੍ਹੀ ਜਿਹੀ ਬ੍ਰੇਕ। ਆ ਵੀ ਇੱਧਰੋਂ ਬੈਕ ਆਉਂਦਾ ਧਿਆਨ ਨਾਲ। ਹੁਣ ਹਨਾ ਆਪਾਂ ਅੱਗੇ ਜਾਣਾ ਆ ਲੈਫਟ, ਆਹ ਅੱਗੇ ਜਾ ਕੇ ਧੁਰ ਜਾ ਕੇ ਉਹ ਸਲੋ ਸਲੋ ਰੱਖਿਓ ਗੱਡੀ ਉੱਥੋਂ ਵੀ। ਲੈਫਟ ਇੰਡੀਕੇਟਰ ਲਗਾਓ ਇੱਥੋਂ ਹੀ, ਕਲੱਚ ਦਬਾ, ਥੋੜ੍ਹੀ ਜਿਹੀ ਬ੍ਰੇਕ ਲਾਓ, ਸਲੋ ਕਰੋ ਗੱਡੀ, ਕਲੱਚ ਦਬਾ ਕੇ ਸਲੋ ਕਰੋ, ਬ੍ਰੇਕ ਲਾਓ ਪਹਿਲਾਂ, ਪਹਿਲਾ ਗੇਅਰ ਲਾ ਲਿਓ ਇੱਥੋਂ, ਪਹਿਲੇ ਲਾ ਲਓ। ਸ਼ੀਸ਼ਾ ਲੈਫਟ ਵੀ ਦੇਖ ਲਿਓ, ਖਾਲੀ ਰੋਡ ਦੇਖ ਲਿਆ ਸਮਾਂ। ਠੀਕ ਹੈ, ਚਲੋ।
ਜਿਹੜੇ ਸਾਈਕਲ ਵਾਲੇ ਆ, ਇਹਨਾਂ ਤੋਂ ਥੋੜ੍ਹੀ ਦੂਰੀ ਉੱਦਾਂ ਬਣਾ ਕੇ ਰੱਖਿਓ, ਕਿਉਂਕਿ ਝੋਲ ਜਿਹੀ ਮਾਰ ਦਿੰਦੇ ਹੁੰਦੇ। ਮਾੜਾ ਜਿਹਾ ਇਹਨਾਂ ਨੇ ਹੈਂਡਲ ਜਿਹਾ ਘੁਮਾਤਾ ਜ਼ਿਆਦਾ, ਇੱਧਰ ਨੂੰ ਆ ਜਾਣਾ ਸੀ। ਬਾਕੀ ਦਾ ਹੌਰਨ ਜ਼ਰੂਰ ਦਿਆ ਕਰੋ ਕਿਸੇ ਨੂੰ ਵੀ ਓਵਰਟੇਕ ਕਰਨਾ, ਯਾਨੀ ਕਿ ਥੋੜ੍ਹੀ ਦੂਰੀ ਤੋਂ ਆਪਾਂ ਹੌਰਨ ਦੱਬ ਲੈਣਾ ਆ, ਜਿਹੜਾ ਅਗਲੇ ਨੂੰ ਪਤਾ ਲੱਗੇ ਕੋਈ ਓਵਰਟੇਕ ਕਰਨ ਲੱਗਾ ਆ। ਆਹ ਆਉਂਦਾ ਨਾ ਇੱਧਰ ਨੂੰ, ਇਹ ਬਹੁਤ ਦੇਖਣਾ ਪੈਣਾ ਇੱਦਾਂ ਆਪਾਂ ਨੂੰ। ਥੋੜ੍ਹੇ ਸਲੋ ਰੱਖਿਓ, ਪਿੱਛੇ ਵੀ ਦੇਖ ਲਿਓ, ਖਾਲੀ ਪਿੱਛੇ ਮੂਹਰੇ ਵੀ ਦੇਖ ਕੇ।
ਹਾਂਜੀ।
ਇਹਨੂੰ ਹੌਰਨ ਦੱਬੋ ਲੰਬਾ ਜਿਹਾ, ਸਪੀਡ ਦੱਬ ਲਓ, ਸਪੀਡ ਦੱਬ ਲਓ, ਕਲੱਚ ਛੱਡ ਦਿਓ, ਸਪੀਡ ਦੱਬ ਦਿਓ ਤੇ ਰਹਿਣ ਦਿਓ। ਹੁਣ ਬ੍ਰੇਕ ਇੱਥੇ ਰੱਖੋ, ਬ੍ਰੇਕ ਲਾਓ ਹੁਣ, ਬ੍ਰੇਕ ਲਾਓ ਮਾੜੀ ਜਿਹੀ, ਰਹਿਣ ਦਿਓ ਹੁਣ, ਨਾ ਓਵਰਟੇਕ ਕਰਿਓ। ਇੱਥੇ ਰੱਖੋ ਗੱਡੀ, ਸ਼ੀਸ਼ਾ ਲੈਫਟ ਦੇਖ ਕੇ
ਹੂੰ।
ਦੇਖੋ ਨਾ। ਹੁਣ ਜਦੋਂ ਤੁਸੀਂ ਓਵਰਟੇਕ ਓਵਰਟੇਕ ਕਰਨ ਲੱਗੇ ਸੀਗੇ, ਜਿੱਦਾਂ ਬਹੁਤ ਦੂਰ ਸੀ ਐਕਟਿਵਾ, ਡਬਲ ਮਾਈਂਡ ਨਹੀਂ ਹੋਈਦਾ ਹੁੰਦਾ।
ਹੂੰ।
ਜੇ ਓਵਰਟੇਕ ਕਰਨ ਲੱਗੇ ਆ ਤਾਂ ਐਕਸੀਲੇਟਰ ਨੂੰ ਦੱਬ ਦਿਓ ਛੇਤੀ, ਜਿਹੜੀ ਗੱਡੀ ਛੇਤੀ ਨਿਕਲ ਜਾਵੇ। ਤੇ ਜੇ ਹੁਣ ਤੁਸੀਂ ਨਹੀਂ ਉਹ ਯਾਨੀ ਕਿ ਡਬਲ ਮਾਈਂਡ ਹੁੰਦੇ ਪਏ ਆ, ਫਿਰ ਤਾਂ ਓਵਰਟੇਕ ਨਾ ਹੀ ਕਰੋ, ਠੀਕ ਨਹੀਂ? ਫਿਰ ਤਾਂ ਬੱਸ ਦੇ ਪਿੱਛੇ ਗੱਡੀ ਰੱਖ ਲਵੇ। ਕਿਉਂ ਡਬਲ ਮਾਈਂਡ ਹੋਣ ਤੇ ਕਰਕੇ ਬੰਦਾ ਹੈ ਨਾ ਫਿਰ ਨਾ ਉੱਧਰ ਜੋਗਾ ਰਹਿਣਾ ਆ, ਨਾ ਇੱਧਰ ਜੋਗਾ ਰਹਿਣਾ ਆ। ਫਿਰ ਉੱਥੇ ਨਹੀਂ ਤਾਂ ਆਪਾਂ ਨੂੰ ਗੱਭੇ ਰੋਕਣੀ ਪੈਣੀ ਸੀਗੀ ਗੱਡੀ। ਹੁਣ ਆਪਾਂ ਅੱਗੇ ਜਾ ਕੇ ਗੱਡੀ ਕੱਟਣੀ ਆ ਲੈਫਟ ਨੂੰ, ਠੀਕ ਆ? ਤੇ ਉਹ ਜਿਹੜਾ ਮੋੜ ਆ ਡੇਂਜਰ, ਉਹ ਵੀ ਬਹੁਤ ਜ਼ਿਆਦਾ ਆ, ਕਿਉਂਕਿ ਉੱਥੇ ਵੀ ਟ੍ਰੈਫਿਕ ਬਹੁਤ ਰਹਿੰਦਾ ਆ। ਟੀ ਪੁਆਇੰਟ ਬਣਿਆ ਆ, ਅੱਗੇ ਜਾ ਕੇ ਪਹਿਲਾਂ ਗੱਡੀ ਸਟਾਪ ਕਰ ਲਿਓ, ਹੌਰਨ ਦੱਬੇ ਇਹਨੂੰ ਜੀ। ਚਲੋ ਲੈਫਟ ਇੰਡੀਕੇਟਰ ਲਾਓ, ਅੱਗੇ ਜਾ ਕੇ ਗੱਡੀ ਰੋਕ ਲਿਓ ਪਹਿਲਾਂ, ਠੀਕ ਆ? ਕਲੱਚ ਦਬਾ ਲਓ ਸਾਰਾ, ਬ੍ਰੇਕ ਲਾਓ ਪਹਿਲਾਂ, ਗੱਡੀ ਸਲੋ ਕਰੋ, ਪਹਿਲਾਂ ਗੇਅਰ ਲਾ ਲਓ ਇੱਥੇ ਇੱਦਾਂ ਹੀ, ਠੀਕ ਹੈ? ਥੋੜ੍ਹੀ ਅੱਗੇ ਨੂੰ ਕਰੋ ਗੱਡੀ, ਰੋਕਿਓ ਪਹਿਲਾਂ ਇੱਥੇ, ਲੰਘ ਲੈਣ ਦਿਓ। ਤੋਰੋ ਮਾੜੀ ਗੱਡੀ ਅੱਗੇ ਨੂੰ, ਬੱਸ ਨੇ ਉੱਧਰ ਨੂੰ ਜਾਣਾ। ਚਲੋ
ਹੂੰ।
ਸ਼ੀਸ਼ਾ ਦੇਖ ਲਓ ਲੈਫਟ ਵੀ, ਉੱਧਰ ਦੇਖੋ ਖਾਲੀ ਆ।
ਹਾਂਜੀ।
ਚਲੋ ਫੇਰ ਘੁਮਾ ਦਿਓ, ਘੁਮਾ ਦਿਓ। ਚਲੋ ਠੀਕ ਆ, ਓਕੇ ਆ। ਬ੍ਰੇਕ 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 ਮਾੜੀ ਜੀ, ਠੀਕ ਆ। ਇੱਥੇ ਅਚਾਨਕ ਹੀ ਹੋਣੇ ਇੱਦਾਂ ਹੀ ਬਸ, ਕਿਉਂਕਿ ਉਹ ਐਕਟਿਵਾ ਵਾਲਾ ਇੱਦਾਂ ਹੀ ਆ ਗਿਆ ਮੂਹਰੇ।
ਹੂੰ। ਜ਼ਿਆਦਾ ਜ਼ਿਆਦਾ।
ਹਾਂ, ਇੱਦਾਂ ਦੇਖਣਾ ਪੈਣਾ ਤੁਹਾਨੂੰ ਮੋੜਾਂ ਦਾ। ਜਦੋਂ ਗੱਡੀ ਕੱਟੀ ਸੀ ਕਿ ਲੈਫਟ ਸ਼ੀਸ਼ਾ ਤਾਂ ਦੇਖ ਹੀ ਲਿਆ ਹੁਣ ਇੱਧਰ ਨੂੰ, ਠੀਕ ਹੈ?
ਹਾਂਜੀ।
ਇਹਨੂੰ ਹੋਰਨ ਦੱਬੋ। ਚਲੋ ਬਸ ਇੱਥੇ ਇੱਦਾਂ ਜਿੱਦਾਂ ਅਗਲਾ ਚੱਲਦਾ ਉੱਦਾਂ ਆਪਾਂ ਨੂੰ ਚੱਲਣਾ ਪੈਣਾ ਆ, ਕਿਉਂਕਿ ਅਗਲਾ ਜੇ ਹੌਲੀ ਹੁੰਦਾ ਹੌਲੀ ਹੋਣਾ ਪੈਣਾ ਆ। ਹੁਣ ਇੱਧਰ ਦੂਰੋਂ ਦੇਖ ਲਓ, ਪਿੱਛੇ ਖਾਲੀ ਰੋਡ, ਇੱਥੇ ਰੱਖ ਲਓ ਗੱਡੀ, ਕੋਈ ਨਾ ਕੋਈ ਨਿਕਲ ਜਾਣੀ ਆ ਬਸ।
ਹਾਂ, ਥੋੜ੍ਹੀ।
ਚਲੋ ਪਹਿਲੇ ਇੱਧਰ ਨੂੰ ਮਾੜੀ ਗੱਡੀ ਕਰ ਲਓ ਪਿੱਛੇ ਦੇਖ ਕੇ, ਆਪਾਂ ਦੂਰੀ ਤੋਂ ਯਾਨੀ ਕਿ ਇੱਧਰ ਨੂੰ ਗੱਡੀ ਰੱਖ ਲੈਣੀ ਆ, ਹੌਲੀ ਰੱਖਿਓ ਹੁਣ।
ਹੂੰ।
ਚਲੋ ਕੱਢੋ ਗੱਡੀ, ਮੋੜਾਂ ਦਾ ਖਿਆਲ ਰੱਖਿਓ, ਮਾੜੀ ਬ੍ਰੇਕ ਲਾਓ। ਚਲੋ ਰਹਿਣ ਦਿਓ, ਚਲੋ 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 ਚਲੋ, ਪਿੱਛੇ ਦੇਖ ਕੇ। ਠੀਕ ਆ, ਠੀਕ ਆ, ਠੀਕ ਆ, ਠੀਕ ਆ, ਸਹੀ ਆ, ਸਹੀ ਆ। ਇੱਥੇ ਵੀ ਟ੍ਰੈਫਿਕ ਜੇ ਬਹੁਤ, ਇੱਥੇ ਵੀ ਹੌਲੀ ਰੱਖਿਓ ਗੱਡੀ।
ਰੇਸ ਛੱਡ ਦਿਓ, ਕਲੱਚ ਦਬਾਓ, ਥੋੜ੍ਹੀ ਜਿਹੀ ਬ੍ਰੇਕ ਲਾ ਲਓ, ਬ੍ਰੇਕ ਲਾ ਲਓ, ਬ੍ਰੇਕ ਲਾ ਲਓ। ਚਲੋ ਇੱਧਰ ਨੂੰ ਕਰੋ ਗੱਡੀ ਰਾਈਟ ਨੂੰ, ਹੌਰਨ ਦੱਬੋ, ਹੌਰਨ। ਚਲੋ ਹੌਲੀ ਹੌਲੀ ਜਾਣ ਦਿਓ, ਹੌਲੀ ਹੌਲੀ, ਬਸ ਸਹੀ ਹੈ। ਚਲੋ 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 ਚਲੋ, ਸਹੀ ਹੈ, ਓਕੇ ਆ। ਓਕੇ, ਹੁਣ ਆਪਾਂ ਜਾਣਾ ਆ ਲੈਫਟ, ਉਹ ਵੀ ਟੀ ਪੁਆਇੰਟ ਆ, ਚੈੱਕ ਕਰਕੇ। ਜਦੋਂ ਨਾ ਗੱਡੀ ਤੁਸੀਂ ਇੱਦਾਂ ਕੱਟਣੀ ਹੈ ਲੈਫਟ ਨੂੰ, ਆਹ ਸ਼ੀਸ਼ਾ ਜ਼ਰੂਰ ਦੇਖ ਲਿਓ ਲੈਫਟ ਵਾਲਾ, ਕਿਉਂ ਥੱਲੇ ਓਵਰਟੇਕ ਕਰਨ ਲੱਗ ਪੈਂਦੇ ਹੁੰਦੇ ਬਾਈਕ ਵਾਲੇ। ਲੈਫਟ ਇੰਡੀਕੇਟਰ ਲਾ ਲਿਆ, ਰੇਸ ਛੱਡ ਦਿਓ, ਅੱਧਾ ਕਲੱਚ ਭਾਵੇਂ ਦੱਬ ਲਿਓ, ਥੋੜ੍ਹੀ ਗੱਡੀ ਸਲੋ ਰਹੂਗੀ। ਘੁਮਾ ਮਾੜੀ ਜਿਹੀ ਗੱਡੀ ਹੁਣ, ਚੈੱਕ ਉੱਧਰੋਂ ਵੀ ਕਰ ਲਿਓ। ਘੁਮਾ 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 ਗੱਡੀ ਤੁਸੀਂ। ਓਕੇ, ਚਲੋ ਹੌਰਨ ਦੱਬੋ, ਥੋੜ੍ਹੀ ਇੱਧਰ ਨੂੰ ਰੱਖੋ ਗੱਡੀ। ਹਾਂ ਠੀਕ ਹੈ, ਚਲੋ ਚਲੋ ਠੀਕ ਹੈ, ਲਾ ਲਓ ਦੂਸਰਾ ਗੇਅਰ। ਸਹੀ ਹੈ, ਚਲੋ। ਜਿੱਦਾਂ ਸਾਈਕਲ ਜਾਂਦਾ, ਪਹਿਲੇ ਇੱਧਰ ਦੇਖ ਕੇ ਮਾੜੀ ਇੱਧਰ ਨੂੰ ਦਬਾ ਲਓ ਗੱਡੀ, ਮੂਹਰੇ ਵੀ ਦੇਖ ਕੇ, ਬਾਕੀ ਹੌਰਨ ਦੱਬ ਲਓ ਨੂੰ ਫੇਰ ਕੱਢ ਦਿਓ ਗੱਡੀਆਂ ਦੇ, ਇੱਥੇ ਰੱਖੋ ਗੱਡੀਆਂ ਦੇ, ਡਰੋ ਵੀ ਨਾ ਇੰਨਾ। ਇੱਥੇ ਰੱਖੀ ਗੱਡੀ ਲਓ, ਨਿਕਲ ਜਾਣੀ ਆ। ਲੈਫਟ ਇੰਡੀਕੇਟਰ ਲਾ ਲਓ, ਬਸ ਡਰ ਕੇ ਨਾ ਗੱਡੀ ਨੂੰ ਚਲਾਇਓ, ਡਰ ਕੇ ਗੱਡੀ ਚਲਾਵਾਂਗੇ ਫੇਰ ਔਖਾ ਆ। ਥੋੜ੍ਹੀ ਸਲੋ ਰੱਖਿਓ ਗੱਡੀ, ਥੋੜ੍ਹੀ ਬ੍ਰੇਕ ਲਾ ਲਿਓ, ਬ੍ਰੇਕ ਲਾ ਲਓ ਪਹਿਲਾਂ, ਉੱਧਰ ਚੈੱਕ ਕਰ ਲਿਓ ਰਾਈਟ ਸਾਈਡ ਤੋਂ, ਪਹਿਲਾ ਗੇਅਰ ਲਾ ਲਓ, ਪਹਿਲਾਂ ਚੈੱਕ ਕਰੋ ਇੱਧਰੋਂ ਖਾਲੀ ਰੋਡ,
ਥੋੜਾ ਅੱਗੇ ਲੈ ਕੇ
ਮਾੜੀ ਅੱਗੇ ਕਰੋ, ਫਿਰ ਸ਼ੀਸ਼ਾ ਲੈਫਟ ਵੀ ਦੇਖ ਲਿਓ। ਉਹਨਾਂ ਦਾ ਮੁੜਨਾ ਗੱਡੀ ਨੂੰ ਆਪਾਂ ਥੋੜ੍ਹਾ ਦੇਖ ਕੇ, ਜਦੋਂ ਗੱਡੀ ਤੋਰੋਗੇ ਨਾ ਲੈਫਟ ਸ਼ੀਸ਼ਾ ਵੀ ਦੇਖ ਲਿਓ, ਕੈਮਰਾ ਗੱਡੀ ਲੰਘ ਜਾਣ ਦਿਓ।
ਇਹ ਵੀ ਚੜਾਈ ਵਾਲਾ ਸਿਸਟਮ ਹੈ ਤੇ ਇਹਦੇ ਤੇ ਥੋੜਾ ਕਲਚ ਛੱਡ ਕੇ ਫਿਰ ਰੇਸ ਦੇ ਸਕਦੇ।
ਹੂੰ ਹੂੰ ਇਹ ਰੇਸ ਰਹਿਣ ਦਿਓ, ਰੇਸ ਦਾ ਬਣੀ ਤੁਹਾਨੂੰ ਕੋਈ ਲੋੜ ਨਹੀਂ ਹੈਗੀ, ਗੱਡੀ ਤੁਹਾਡੇ ਇੱਧਰ ਚੱਲ ਪੈਣੀ ਹੈ, ਇਕੱਲੇ ਕਲੱਚ ਤੇ ਗੱਡੀ ਚੱਲ ਪੈਣੀ ਹੈ।
ਖਾਲੀ ਆ
ਸ਼ੀਸ਼ਾ ਦੇਖੋ ਲੈਫਟ ਇੱਧਰੋਂ ਖਾਲੀ ਹੈ, ਕੋਈ ਆਉਂਦਾ ਤਾਂ ਨਹੀਂ ਇੱਧਰੋਂ।
ਨਹੀਂ ਦੂਰ।
ਚਲੋ ਤੋਰੋ ਫਿਰ ਗੱਡੀ, ਚਲੋ ਚੱਲ ਪਈ ਆ ਨਾ ਗੱਡੀ, ਘੁਮਾ ਦਿਓ।
ਹਮ।
ਜਿਹੜੀ ਸਿੱਧੀ ਕਰੋ ਗੱਡੀ, ਜਿਹੜੀ ਇਹ ਗੱਡੀ ਹੈ ਨਾ ਇਹਦੀ ਪਿਕਅਪ ਹੈਗੀ ਆ ਇਹਦੀ, ਜਾਣੀ ਕਿ ਰੇਸ ਦੱਬਣ ਦੀ ਕੋਈ ਲੋੜ ਨਹੀਂ ਹੈਗੀ ਇਹ। ਚਲੋ ਦੂਜਾ ਗੇਅਰ ਪਾ ਲਓ, ਲਾ ਲਓ ਲਾ ਲਓ ਦੂਸਰਾ ਗੇਅਰ। ਚਲੋ ਸਪੀਡ ਵਧਾ ਕੇ ਹੁਣ ਆਪਾਂ ਤੀਸਰਾ ਗੇਅਰ ਵੀ ਲਾਉਣਾ ਹੈ।
ਚਲੋ ਤੀਜਾ ਗੇਅਰ ਲਾਓ ਤਾਂ ਇਦਾਂ ਹੀ। ਹਾਂ, ਪਾਓ ਗੇਅਰ। ਹਾਂ, ਦੇਖਿਓ ਹੁਣ ਸਹੀ ਲੱਗੇ, ਛੱਡ ਕੇ ਦੇਖੋ ਨਾ, ਗਲਤ ਹੋ ਗਿਆ ਫੇਰ, ਮਿਸਟੇਕ ਹੋ ਗਈ। ਚਲ ਦੂਸਰੇ ਚ ਹੁਣ ਰੱਖਿਓ ਗੱਡੀ। ਪਹਿਲਾਂ ਬਹੁਤ ਸੋਹਣਾ ਲਾਇਆ ਸੀਗਾ ਉੱਥੇ ਗੇਅਰ, ਪਰ ਹੁਣ ਫੇਰ ਲੀਵਰ ਆਪਣਾ ਇੱਧਰ ਨੂੰ ਰਹਿ ਗਿਆ, ਫੇਰ ਪਹਿਲਾ ਗੇਅਰ ਲੱਗ ਗਿਆ।
ਹੂੰ।
ਚਲੋ ਕੋਈ ਨਹੀਂ, ਅੱਗੇ ਜਾ ਕੇ ਤੀਜਾ ਗੇਅਰ ਲਾ ਕੇ ਦੇਖਾਂਗੇ ਹੁਣ। ਹੁਣ ਇੱਥੇ ਬ੍ਰੇਕਰ ਆ, ਗੱਡੀ ਇੱਥੋਂ ਸਲੋ ਲੈ ਕੇ ਜਾਣੀ ਆ ਆਪਾਂ। ਇੱਥੇ ਗੱਡੀ ਦੀ ਬ੍ਰੇਕ ਲਾ ਲਿਓ, ਸਲੋ ਕਰ ਲਿਓ ਗੱਡੀ, ਕਲੱਚ ਦਬਾ ਕੇ ਮਾੜੀ ਬ੍ਰੇਕ ਲਾ ਲਿਓ। ਪਹਿਲਾ ਗੇਅਰ ਭਾਵੇਂ ਪਾ ਲਿਓ ਇੱਥੇ ਤੁਸੀਂ, ਠੀਕ ਹੈ। ਬਾਕੀ ਇੱਧਰ ਵੀ ਦੇਖਣਾ, ਉੱਧਰ ਵੀ ਦੇਖਣਾ। ਚਲੋ ਅੱਧਾ ਕਲੱਚ ਛੱਡੋ ਪਹਿਲਾਂ। ਚਲੋ ਤੋਰੋ, ਹੌਲੀ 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 ਦੇਖ। ਚਲੋ ਗੇਅਰ ਦੂਜਾ ਲਾਓ। ਹੂੰ, ਠੀਕ ਹੈ, ਛੱਡੋ ਕਲੱਚ। ਅੱਗੇ ਵੀ ਬ੍ਰੇਕਰ ਆਉਣੇ, ਉੱਥੇ ਵੀ ਗੱਡੀ ਆਪਾਂ ਸਲੋ ਹੀ ਲੈ ਕੇ ਜਾਣੀ ਆ, ਠੀਕ ਹੈ।